ਲਓ ਜੀ, ਅੱਜ ਆਪਾਂ ਨੂੰ ਮਿਲ ਗਈ ਸਬਜ਼ੀ। ਦੇਖੋ ਜੀ, ਆਪਾਂ ਨੂੰ ਥੋੜ੍ਹੀਆਂ ਜਿਹੀਆਂ ਫਲੀਆਂ ਮਿਲ ਗਈਆਂ, ਇੱਕ ਤੋਰੀ ਮਿਲ ਗਈ, ਇੱਕ ਕੱਦੂ ਮਿਲ ਗਿਆ। ਤੇ ਇਹ ਆਪਾਂ ਤੋਰੀ ਕੱਦੂ ਦੇ ਵਿੱਚ ਹੀ ਪਾ ਦਾਂਗੇ, ਫਲੀਆਂ ਅਲੱਗ ਬਣਾਵਾਂਗੇ, ਕੱਦੂ ਤੇ ਇੱਕ ਤੋਰੀ ਆਪਾਂ ਵਿੱਚ ਪਾ ਕੇ ਬਣਾਵਾਂਗੇ। ਤੇ ਇਹ ਆਪਾਂ ਲੈ ਲਈ ਲੱਸੀ ਵੀ ਸਿਰ 'ਚ ਪਾਵਾਂਗੇ। ਤੇ ਉਹ ਵਿੱਚ ਦੀ ਊਂ ਤਾਂ ਆਪਾਂ ਸ਼ੈਂਪੂ ਕਰਦੇ ਹਾਂ, ਪਰ ਫਿਰ ਵੀ ਇੱਕ ਦੋ ਕੁ ਵਾਰੀ ਵਿੱਚ ਦੀ ਸ਼ੈਂਪੂ, ਇੱਕ ਅੱਧੀ ਵਾਰ ਵਿੱਚ ਦੀ ਲੱਸੀ ਵੀ ਪਾ ਲਈ ਹੁੰਦੀ ਸਿਰ 'ਚ, ਦਹੀਂ ਲੱਸੀ ਮਿਲਾ ਕੇ ਮਿਕਸ ਕਰਕੇ, ਕਿਉਂਕਿ ਠੰਡੀ ਹੁੰਦੀ ਆ। ਤੇ ਲਓ ਜੀ, ਇਹ ਆਪਣੀ ਸਬਜ਼ੀ ਆ। ਥੋੜ੍ਹੀ ਥੋੜ੍ਹੀ ਆਪਾਂ ਨੂੰ ਚਲੋ ਮਿਲੀ ਜਾਂਦੀ, ਪਤਾ ਨਹੀਂ ਕੀ ਗੱਲ ਆ, ਇੱਥੇ ਲੱਗਦੀ ਘੱਟ ਹੀ ਆ, ਲੱਗਦੀ ਹੈਗੀ ਪਰ ਪੂਰੀ ਨਹੀਂ ਲੱਗਦੀ ਹੈਗੀ। ਤੇ ਇੱਕ ਆਪਾਂ ਨੂੰ ਮਿਲ ਗਿਆ ਸੀ ਕੱਲ੍ਹ ਖਰਬੂਜਾ ਛੋਟਾ ਜਿਹਾ, ਫਲ ਸੁੱਕ ਗਈ ਸੀ ਵੀ, ਤੇ ਮੈਂ ਇਹ ਵੀ ਤੋੜ ਲਿਆ ਸੀ, ਮੈਂ ਕੱਲ੍ਹ ਦਾ ਹੀ ਤੋੜਿਆ ਪਿਆ, ਚੀਰਨੀ ਭੁੱਲ ਗਈ। ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਤੀ ਸਬਜ਼ੀ। ਇਹ ਆਪਣੀ ਪਈ ਆ ਦਹੀਂ ਤੇ ਵਿੱਚ ਲੱਸੀ ਪਾ ਲਈ ਸੀਗੀ ਗੜਵੀ 'ਚ। ਇਹ ਆਪਾਂ ਸਿਰ 'ਚ ਪਾਵਾਂਗੇ, ਗਰਮੀ ਬਹੁਤ ਆ ਨਾ। ਫਿਰ ਵੀ ਆਪਾਂ ਉਹ ਤੀਜੇ ਦਿਨ ਨਹਾਉਣੇ ਹੁੰਦੇ ਆ, ਜਿਵੇਂ ਸ਼ੁੱਕਰਵਾਰ ਆ ਤੇ ਸ਼ੁੱਕਰਵਾਰ ਤੋਂ ਆਪਾਂ ਸੋਮਵਾਰ ਤੱਕ ਜਾਂ ਐਤਵਾਰ ਨਹਾਵਾਂਗੇ, ਉਦੋਂ ਆਪਾਂ ਸ਼ੈਂਪੂ ਕਰ ਲਾਂਗੇ। ਵਿੱਚ ਦੀ ਸ਼ੈਂਪੂ ਵੀ ਕਰ ਲਈਦਾ ਹੈਗਾ ਤੇ ਵਿੱਚ ਦੀ ਆਪਾਂ ਦਹੀਂ ਲੱਸੀ ਵੀ ਪਾ ਲਈ, ਸਿਰ ਠੰਡਾ ਰਹਿੰਦਾ ਵਾ। ਹਾਂਜੀ, ਇਹ ਵੀਡੀਓ ਜੀ ਆਪਣੀ ਆਊਗੀ veerpal kaur vlogs ਤੇ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਪਿਆਰ ਦਿਓ। ਤੇ ਲਓ ਜੀ, ਇਹ ਜ਼ਿਆਦਾ ਠੰਡੀ ਸੀਗੀ, ਆਪਾਂ ਥੋੜ੍ਹੀ ਧੁੱਪੇ ਰੱਖ ਦਿੰਦੇ ਹਾਂ। ਇਹ ਆਪਾਂ ਪਾਉਂਦੇ ਹਾਂ ਚੋਗਾ। ਦੇਖੋ ਜੀ, ਇਹ ਆਪਾਂ ਚੋਗਾ, ਆਹ ਆਪਣੇ ਕੋਲ ਚੋਗਾ ਪਿਆ ਵਾ ਇੱਥੇ। ਆਹ ਦੇਖੋ ਜੀ, ਕਾਟੋ ਦੇ ਹਾਲ, ਉੱਤੋਂ ਢੱਕਣ ਹੀ ਟੁੱਕਤਾ ਕਾਟੋ ਨੇ। ਦੇਖੋ ਜੀ, ਢੱਕਣ ਬੰਦ ਸੀਗਾ ਤੇ ਐਂ ਟੁੱਕਤਾ। ਤੇ ਇਹ ਆਪਣੇ ਸਾਰੀ ਚੀਜ਼ ਮਿਕਸ ਕੀਤੀ ਵੀ ਆ ਚੋਗੇ 'ਚ। ਤੇ ਇਹ ਆਪਾਂ ਢੱਕਣ ਸਾਰਾ ਭਰ ਕੇ ਲਾ, ਹਰ ਰੋਜ਼ ਪਾ ਦਿੰਦੇ ਹੁੰਦੇ ਜਾਨਵਰਾਂ ਨੂੰ। ਤਾਂ ਮੀਂਹ ਕਣੀ ਤੋਂ ਜਾਣੀ ਢੱਕਣ ਲਾਇਆ ਤੇ ਫਿਰ ਵੀ ਕਾਟੋ ਨੇ ਟੁੱਕਤਾ। ਲਓ ਜੀ, ਤੇ ਇਹ ਆਪਾਂ ਚੋਗਾ ਢੱਕਣ ਭਰ ਕੇ ਰੱਖਤਾ। ਇੱਧਰ ਆਪਾਂ ਲੱਗੇ ਆ ਪੋਚੇ ਲਾਉਣ, ਪਾਣੀ ਆਪਾਂ ਛੱਡਤਾ। ਤੇ ਇਹ ਆਪਣੀ ਹੈਗੀ ਆ, ਥੋੜ੍ਹਾ ਪਾਣੀ ਵੱਧ ਸੀ, ਆਪਾਂ ਇਹਦੇ ਉੱਪਰ ਪਾ ਦਈਏ। ਲਓ ਜੀ, ਇਹਦੇ ਵਿੱਚ ਆਪਾਂ ਪਾਉਣੇ ਆ ਪਾਣੀ, ਥੱਲੇ ਲਾ ਲੈਂਦੇ ਆ। ਫਿਰ ਜਾਨਵਰ ਦੀ ਨੇ ਪਾਣੀ ਪੀ ਲੈਂਦੀ ਆ। ਲਓ ਜੀ, ਇੱਧਰ ਪਾ ਚੋਗਾ। ਪਰ ਜਦੋਂ ਜਾਨਵਰ ਨੂੰ ਪਤਾ ਲੱਗ ਜਾਂਦਾ ਵੀ ਪਾਣੀ ਪਾਤਾ, ਚੋਗਾ ਪਾਤਾ, ਆਪ ਹੀ ਆ ਜਾਂਦੇ ਆ। ਲਓ ਜੀ, ਲਓ ਜੀ, ਆਪਾਂ ਕਰ ਲਾ ਲਈਏ ਪੋਚੇ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਲਓ ਜੀ, ਆਪਾਂ ਬਣਾਉਣੇ ਮੈਗੀ। ਆਪਣੇ ਮੈਗੀ ਆਲੂ ਪਾ ਕੇ ਬਣਾਉਣੀ ਹੁੰਦੀ ਹੈ, ਬਹੁਤ ਟੇਸਟੀ ਬਣਦੀ ਆਲੂ ਪਾ ਕੇ ਮੈਗੀ। ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਬਹੁਤ ਵਧੀਆ ਬਣਦੀ ਆ।
ਆਪਾਂ ਪਾਵਾਂਗੇ ਦੇਸੀ ਘਿਓ। ਮੈਗੀ ਮੈਨੂੰ ਜ਼ਿਆਦਾ ਥੋੜ੍ਹੀ ਦੇਸੀ ਘਿਓ ਹੀ ਵਧੀਆ ਲੱਗਦੀ ਹੈ, ਮੈਂ ਦੇਸੀ ਘਿਓ ਜ਼ਿਆਦਾ ਪਾਉਂਦੀ ਹੁੰਦੀ ਹਾਂ ਮੈਗੀ ਦੇ ਵਿੱਚ, ਵਧੀਆ ਟੇਸਟ ਲੱਗਦਾ ਮੈਗੀ ਦਾ। ਲਓ ਜੀ, ਤੇ ਆਪਾਂ ਮੈਗੀ ਦੇ ਵਿੱਚ ਪਾਉਣੇ ਆ ਜੀ ਆਲੂ ਬਰੀਕ ਕੱਟ ਕੇ। ਦੋ ਛੋਟੇ ਛੋਟੇ ਆਪਾਂ ਆਲੂ ਲੈ ਲਏ ਸੀਗੇ ਤੇ ਇੱਕ ਆਪਾਂ ਗੰਢਾ ਕੱਟ ਲਿਆ ਛੋਟਾ ਜਿਹਾ, ਕਿਉਂਕਿ ਮੈਗੀ ਸਾਡੇ ਬਹੁਤ ਘੱਟ ਬਣਦੀ ਆ। ਤੇ ਅੱਜ ਘਰੇ ਕੋਈ ਨਹੀਂ, ਮੈਂ ਕਿਹਾ ਚਲੋ ਵੀ ਮੈਂ ਚਾਹ ਨਾਲ ਕੁਛ ਬਣਾ ਕੇ ਮੈਂ ਥੋੜ੍ਹੀ ਮੈਗੀ ਬਣਾ ਲੈਂਦੀ ਹਾਂ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਆਪਾਂ ਹੁਣ ਬਣਾਉਣ ਲੱਗੇ ਸੀ ਮੈਗੀ। ਬੀਬੀ ਸਾਡੀ ਗਈ ਵੀ ਸਾਡੇ ਪਿੰਡ ਦੀ ਕੁਟੀਆ ਸਾਹਿਬ 'ਚ ਨਾ ਅੱਜ ਭੋਗ ਆ, ਮਤਲਬ ਬਾਬਾ ਚੇਤਨ ਪ੍ਰਕਾਸ਼ ਦੀ ਜਗ੍ਹਾ ਤੇ, ਉੱਥੇ ਗਏ ਵੀ ਆ ਅੱਜ ਭੋਗ ਤੇ। ਤੇ ਸਭ ਅੱਡੋ ਅੱਡੀ ਕੰਮਾਂ ਧੰਦਾ ਤੇ ਗਏ ਹੋਏ ਆ ਤੇ ਮੇਰੀ ਡਿਊਟੀ ਥੋੜ੍ਹੀ ਵੱਧ ਘਰੇ ਹੀ ਹੁੰਦੀ ਹੈ, ਮੈਂ ਘਰੇ ਜ਼ਿਆਦਾ ਕੰਮ ਰਹਿੰਦੀ ਹਾਂ, ਮੈਂ ਕਦੇ ਘੱਟ ਜਾਂਦੀ ਹਾਂ। ਮੈਂ ਸਵੇਰੇ ਗਈ ਸੀਗੀ ਗੁਰਦੁਆਰਾ ਸਾਹਿਬ ਕੁਟੀਆ ਸਾਹਿਬ ਦੇਗ ਦੇਣ, ਮੱਥਾ ਟੇਕ ਆਈ ਸੀਗੀ ਤੇ ਫਿਰ ਉਸ ਤੋਂ ਬਾਅਦ ਪ੍ਰਸ਼ਾਦੇ ਦੀ ਸੇਵਾ ਕਰਵਾਉਣ ਆਪਣੀ ਬੀਬੀ ਚਲੀ ਗਈ। ਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਵਾਲ ਵੀ ਧੋ ਲਏ, ਤੁਹਾਨੂੰ ਦਿਸਦੇ ਹੋਣਗੇ ਆਪਣੇ ਵਾਲ। ਅੱਜ ਸ਼ੁੱਕਰਵਾਰ ਤੁਹਾਨੂੰ ਦੱਸਿਆ ਸੀ ਆਪਾਂ ਵਾਲ ਧੋਣੇ ਆ। ਲਓ ਜੀ, ਇਹਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਪਾ ਲਈਆਂ, ਦੋ ਪਾ ਲਈਆਂ ਆਪਾਂ ਹਰੀਆਂ ਮਿਰਚਾਂ ਇਹਦੇ 'ਚ। ਤੇਲ ਜ਼ਿਆਦਾ ਗਰਮ ਹੋ ਗਿਆ, ਆਪਾਂ ਇੱਥੇ ਰੱਖ ਕੇ ਪਾਉਂਦੇ। ਮੈਂ ਕਿਹਾ ਮੋਬਾਈਲ ਤੇ ਛਿੱਟੇ ਨਾ ਪੈਣ, ਮੈਂ ਤਾਂ ਸਾਈਡ ਤੇ ਹੋ ਕੇ। ਤੇ ਮੈਗੀ ਆਪਣੇ ਬਹੁਤ ਘੱਟ ਬਣਦੀ ਆ। ਲਓ ਜੀ, ਆਪਾਂ ਟਮਾਟਰ ਅੱਧਾ ਹੀ ਚੀਰਿਆ ਗਾ, ਅੱਧਾ ਵਿੱਚ ਰੱਖ ਦਿੰਦੇ, ਕਿਉਂਕਿ ਆਪਾਂ ਥੋੜ੍ਹੀ ਬਣਾਉਣੀ ਹੈ, ਮੈਂ ਵੀ ਥੋੜ੍ਹੀ ਖਾ ਸਕਦੀ ਹਾਂ। ਜੇ ਮੈਂ ਬਣਾਵਾਂ ਮੈਂ ਬਹੁਤ ਥੋੜ੍ਹੀ, ਮੈਂ ਜਿਹੜਾ 10 ਰੁਪਏ ਵਾਲਾ ਪੈਕਟ ਜਿਹਨੂੰ ਜਿਹੜਾ ਹੁੰਦਾ ਉਹ ਤੋਂ ਮੈਂ ਅੱਧੀ ਵੀ ਬਣਾਉਂਦੀ ਹੁੰਦੀ ਹਾਂ। ਲਓ ਜੀ, ਦੇਖੋ, ਇਹ ਆਪਾਂ ਢੱਕ ਦਿੰਦੇ ਹਾਂ। ਇੱਧਰ ਆਪਣੀ ਚਾਹ ਬਣੀ ਜਾਂਦੀ, ਚਾਹ ਬਣ ਕੇ ਤਿਆਰ ਆ, ਰੈਡੀ ਹੋਈ ਜਾਂਦੀ ਹੈ। ਤੇ ਲਓ ਜੀ, ਇੱਧਰ ਆਪਣੀ ਹੈਗੀ ਧਰੀ ਹੋਈ ਮੈਗੀ।
ਇਹ ਆਪਣੇ ਸੀਗੇ ਪਾਊਚ ਮੈਗੀ ਦੇ ਲਿਆਂਦੇ ਹੋਏ। ਆਪਾਂ ਜਿਹੜਾ 6 ਮਹੀਨੇ ਸੌਦਾ ਇਕੱਠਾ ਲਿਆਉਂਦੇ, ਉਦੋਂ ਆਪਾਂ ਸਾਰੇ ਪਾਊਚ ਇਕੱਠੇ ਲਿਆਂਦੇ ਸੀਗੇ। ਇਹ 'ਚ ਕੋਈ ਵਰਤਿਆ ਨਹੀਂ। ਇਹ ਆਪਾਂ ਪਾ ਲੈਂਦੇ ਹੁੰਦੇ ਆ ਮਕਰੋਨੀ 'ਚ। ਕਈ ਭੈਣਾਂ ਨੇ ਕਹਿਣਾ ਮਕਰੋਨੀ ਦੀ ਵੀ ਕੀ ਹੁੰਦੀ ਆ, ਮੈਂ ਤੁਹਾਨੂੰ ਮਕਰੋਨੀ ਵੀ ਦਿਖਾਉਂਦੀ ਆ। ਵੀ ਮਕਰੋਨੀ, ਆਪਾਂ ਮਕਰੋਨੀ ਵੀ ਪਾ ਲੈਂਦੇ ਹੁੰਦੇ ਆ। ਇਹਨੂੰ ਮਕਰੋਨੀ ਕਹਿੰਦੇ, ਤੁਹਾਨੂੰ ਪਤਾ ਹੀ ਹੋਣਾ ਮਕਰੋਨੀ ਕੀ ਆ। ਤੇ ਇਹ ਮਕਰੋਨੀ ਦੇ ਵਿੱਚ ਪਾ ਲਈਦੀ ਆ, ਵਧੀਆ, ਬਹੁਤ ਵਧੀਆ ਟੇਸਟੀ ਬਣਦੀ ਆ। ਕਿਉਂਕਿ ਥੋੜ੍ਹੇ ਆਲੂ ਆਪਾਂ ਨੂੰ ਭੁੰਨਣ ਤੇ ਟਾਈਮ ਲੱਗ ਜਾਣਾ, ਗੰਢੇ ਤਾਂ ਬਹੁਤ ਜਲਦੀ ਭੁੱਜ ਜਾਂਦੇ ਆ। ਲਓ ਜੀ, ਇਹ ਆਪਣੇ ਕੋਲੇ ਮੈਗੀ। ਆਪਾਂ ਸਬਜ਼ੀ ਇਕੱਠੀ ਲਿਆਂਦੀ ਸੀਗੀ, ਪਰ ਨਹੀਂ ਮੁੱਕਦੀ। 2 ਮਹੀਨੇ ਹੋ ਗਏ ਆਪਾਂ ਨੂੰ ਸੌਦਾ ਲਿਆਂਦਿਆਂ ਨੂੰ, 2 ਤਰੀਕ ਨੂੰ 2 ਮਹੀਨੇ ਹੋ ਗਏ ਸੀਗੇ। ਇਹ ਹਜੇ ਵੀ ਆਪਣੇ ਕੋਲ ਇੰਨੀ ਸਾਰੀ ਪਈ ਹੈ। ਬਹੁਤ ਘੱਟ ਆਪਾਂ ਵਰਤਦੇ ਹਾਂ। ਆਹ ਪਾਊਚ, ਇਹਦੀ ਕੋਈ ਲੋੜ ਨਹੀਂ, ਆਪਾਂ ਰੱਖਦੇ ਹਾਂ। ਇਹ ਪੈਕਟ ਛੋਟਾ ਵਾ, ਆਪਾਂ ਇਹ ਖੋਲ੍ਹਦੇ ਹਾਂ ਪਹਿਲਾਂ। ਇਹਦੇ ਵਿੱਚ ਥੋੜ੍ਹੇ ਤੁਸੀਂ ਆਲੂ ਪਾ ਕੇ ਬਣਾਇਓ, ਬਹੁਤ ਵਧੀਆ ਮੈਗੀ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਆਪਣੇ ਵਾਲ ਵੀ ਹੁੰਦੀ ਸੀ ਜਾਂਦੀ, ਉਹ ਵੀ ਮੈਂ ਕੂਲਰੇ ਪਾ ਤੁਹਾਡੇ ਤੁਹਾਨੂੰ ਦਿਖਾਈ ਜਾਂਦੀ ਹਾਂ। ਚਲੋ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਜਦੋਂ ਮੈਗੀ ਬਣ ਕੇ ਤਿਆਰ ਹੁੰਦੀ ਆ। ਤੇ ਆਪਾਂ ਤੁਹਾਨੂੰ ਦਿਖਾਉਣੀ ਆ ਮੈਗੀ, ਆਪਾਂ ਬਿਲਕੁਲ ਥੋੜ੍ਹੀ ਬਣਾਉਣੀ ਹੁੰਦੀ ਆ। ਤੇ ਮੈਂ ਚੀਜ਼ ਥੋੜ੍ਹੀ ਘੱਟ ਹੀ ਖਾ ਸਕਦੀ, ਮੈਂ ਜ਼ਿਆਦਾ ਨਹੀਂ ਖਾਂਦੀ ਹੁੰਦੀ। ਕੋਈ ਵੀ ਚੀਜ਼ ਬਣਾਈਏ, ਮੈਂ ਥੋੜ੍ਹੀ ਜਿਹੀ ਘੱਟ ਖਾਂਦੀ ਹੁੰਦੀ ਆ। ਬਸ ਪੈਕ ਆਹ ਇੰਨੀ ਬਣਾ ਲੈਣੀ ਆ, ਇੱਕ ਆਪਾਂ ਪਾਊਚ ਪਾ ਲੈਣੀ। ਲਓ। ਲਓ, ਬਣ ਕੇ ਤਿਆਰ। ਚਲੋ ਜੀ, ਠੀਕ ਹੈ, ਆਪਾਂ ਫੇਰ ਮਿਲਦੇ ਜਦੋਂ ਮੈਗੀ ਬਣ ਕੇ ਤਿਆਰ ਹੁੰਦੀ। ਲਓ ਜੀ, ਮੈਗੀ ਬਣ ਕੇ ਆਪਣੀ ਤਿਆਰ ਆ। ਦੇਖੋ ਜੀ ਮੈਗੀ, ਆਪਾਂ ਇਸ ਤਰ੍ਹਾਂ ਆਲੂ ਪਾ ਕੇ ਬਣਾਈ ਹੋਈ ਮੈਗੀ ਬਣ ਕੇ ਰੈਡੀ ਆ। ਤੇ ਇਹ ਆਪਾਂ ਚਾਹ ਬਣਾ ਲਈ ਆ। ਤੁਹਾਨੂੰ ਪਤਾ ਵੀ ਆਪਾਂ ਇਸ ਤਰ੍ਹਾਂ ਕੱਪ 'ਚ ਪਾ ਲੈਂਦੇ ਹੁੰਦੇ ਆ, ਗਲਾਸ 'ਚ ਪਾ ਲਈ। ਇਹ ਆਪਾਂ ਸੌਸ ਲਿਆਂਦੀ ਨਾਲ, ਦੋਨੇ ਮਿਲਾਵਾਂਗੇ। ਆਪਣੀ ਘਰੇ ਬਣਾਈ ਹੋਈ ਆਪਾਂ ਇਹ ਵੀ ਪਾਵਾਂਗੇ ਡੱਬੇ ਵਾਲੀ, ਬੋਤਲ ਵਾਲੀ ਵੀ ਨਾਲ ਲਿਆਂਦੀ, ਕਿਉਂਕਿ ਇਹਦੇ ਨਾਲ ਦੋਨੇ ਮਿਕਸ ਕਰਕੇ ਵਧੀਆ ਲੱਗਣਗੀਆਂ। ਤੇ ਲਓ ਜੀ, ਮੈਗੀ ਆਪਣੀ ਤਿਆਰ ਆ। ਤੇ ਕੰਮ ਧੰਦੇ ਆਪਾਂ ਸਾਰੇ ਲਏ ਨਿਬੇੜ।
ਤੇ ਲਓ ਜੀ, ਆਪਾਂ ਚਾਹ ਪੀ ਕੇ ਆਪਾਂ ਸਿਲਾਈ ਕਰਾਂਗੇ ਸੂਟ, ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਆਪਾਂ ਸੂਟ ਆਪਣਾ ਸਿਲਾਈ ਕਰਦੇ, ਅੱਧਾ ਕੁ ਤਾਂ ਮੈਂ ਕੱਲ੍ਹ ਸਿਲਾਈ ਕਰ ਲਿਆ ਸੀਗਾ ਤੇ ਕੁਛ ਆਪਾਂ ਹੁਣ ਚਾਹ ਚੂਹ ਪੀ ਕੇ ਸਿਲਾਈ ਕਰਾਂਗੇ। ਤੇ ਇਹ ਸੀ ਸੂਟ ਆਪਾਂ ਪਹਿਲਾਂ ਬੀਬੀ ਦਾ ਸਿਲਾਈ ਕੀਤਾ, ਬੀਬੀ ਅੱਜ ਇਹੀ ਸੂਟ ਪਾ ਕੇ ਗਏ ਆ। ਸੋਹਣਾ, ਬਹੁਤ ਸੋਹਣਾ ਲੱਗਿਆ ਬੀਬੀ ਦੇ ਕਲਰ ਇਹ ਪਾਇਆ ਵਾ। ਤੇ ਇਹ ਬਲੈਕ 'ਚ ਮੈਂ ਆਪਦੇ ਲਈ ਸਿਲਾਈ ਕੀਤਾ, ਮੈਨੂੰ ਸੋਹਣਾ ਲੱਗਿਆ ਇਹ ਜਿਹੜਾ ਮੈਂ ਕੈਮਰਿਕ। ਲਓ ਜੀ, ਇਹ ਆਪਾਂ ਸੂਟ ਕੈਮਰਿਕ ਕਾਟਨ ਦੇ ਵਿੱਚ ਜਿਹੜਾ ਮੈਂ ਲੈ ਕੇ ਆਈ ਸੀ, ਆਪਾਂ ਲੈ ਕੇ ਆਏ ਸੀ ਵੇਚਣ ਵਾਸਤੇ। ਤੁਹਾਨੂੰ ਪਤਾ ਵੀ ਆਪਾਂ ਪਿੰਡ ਕਾਲੇ ਕੇ ਵੀਡੀਓ ਦੇ ਵਿੱਚ ਆਪਾਂ ਸੂਟਾਂ ਦੇ ਕੰਮ। ਲਓ ਜੀ, ਇਹ ਆਪਾਂ ਸੂਟ ਸਿਲਾਈ ਕਰਾਂਗੇ। ਇਹ ਆਪਾਂ ਤੁਹਾਨੂੰ ਦਿਖਾਉਣੇ ਆ ਆਪਾਂ ਸੂਟ, ਇਹ ਬੱਚੇ ਦਾ ਸੈੱਟ ਬਣਾਵਾਂਗੇ। ਜਦੋਂ ਬਣ ਕੇ ਤਿਆਰ ਹੋਏ ਪਿੰਡ ਕਾਲੇ ਕੇ 'ਚ ਦਿਖਾਵਾਂਗੇ, ਹੋ ਸਕਦਾ ਆਪਾਂ ਇੱਥੇ ਵੀ ਦਿਖਾ ਦਈਏ। ਬਸ ਸਾਰਾ ਦਿਨ ਆਪਣੇ ਕੰਮ ਧੰਦੇ ਇਸ ਤਰ੍ਹਾਂ ਹੀ ਨਹੀਂ ਮੁੱਕਦੇ ਗੇ, ਕਿਉਂਕਿ ਮੈਨੂੰ ਅੱਧਾ ਘੰਟਾ ਕੁ ਵੈਸੇ ਇੱਕ ਸੂਟ ਤੇ ਲਾਉਣਾ ਪੈਂਦਾ ਗਾ, ਜ਼ਿਆਦਾ ਟਾਈਮ ਮੇਰੇ ਕੋਲ ਨਹੀਂ ਹੁੰਦਾ, ਥੋੜ੍ਹਾ ਟਾਈਮ ਕੱਢਣਾ ਪੈਂਦਾ ਵਾ। ਤੇ ਲਓ ਜੀ, ਹੁਣ ਆਪਾਂ ਪੀ ਲਈਏ ਚਾਹ ਤੇ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਆਂ, ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਕੱਪੜਾ ਲੀੜਾ ਧੋ ਲਿਆ, ਝਾੜੂ ਪੋਚੇ ਦਾ ਨਿਬੇੜ ਲਿਆ। ਤੇ ਇਹ ਫਿਰ ਆਪਾਂ ਘੰਟਾ ਕੁ ਲੀੜਾ ਕੱਪੜੇ ਸਿਲਾਈ ਕਰਕੇ ਫਿਰ ਆਪਾਂ ਇਹ ਡਿਜ਼ਾਈਨ ਸ਼ੁਰੂ ਕਰ ਲਿਆ ਸੀ, ਆਪਾਂ ਇਹ ਵੀ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਚਾਹ ਆਪਣੀ ਬਣ ਕੇ ਰੈਡੀ ਆ ਤੇ ਮੈਗੀ ਬਣ ਕੇ ਤਿਆਰ ਆ ਤੇ ਆਪਾਂ ਤੁਹਾਨੂੰ ਦਿਖਾਤੀ ਆ। ਤੇ ਲਓ ਜੀ, ਬਣੇ ਰਹੋ ਬਲੌਗ ਦੇ ਨਾਲ। Veerpal Kaur vlogs ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇਣਾ। ਤੇ ਇਹਦੀ ਤੁਸੀਂ ਮੈਨੂੰ ਵਿਊ ਬਹੁਤ ਘੱਟ ਆਉਂਦੇ, ਰਿਕੁਐਸਟ ਆ, ਮੈਨੂੰ ਤੁਹਾਡੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ। ਤੇ ਤੁਸੀਂ ਮੇਰੀ ਇਹ ਵੀਡੀਓ ਨੂੰ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਜਿਹੜੀ ਨਵੀਂ ਵੀਡੀਓ ਬਣਾਵਾਂਗੇ, ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗਾ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਜੋ ਆਪਣੀ ਵੀਡੀਓ ਵੇਖਦੇ ਆ, ਪਰ ਵੱਧ ਤੋਂ ਵੱਧ ਮੈਨੂੰ ਸਪੋਰਟ ਕਰੋ, ਮੈਨੂੰ ਬਹੁਤ ਘੱਟ ਸਪੋਰਟ ਹੁੰਦੀ ਆ। ਜਿਹੜੀਆਂ ਮੇਰੀਆਂ ਭੈਣਾਂ ਇਸ ਚੈਨਲ ਨਾਲ ਜੁੜੀਆਂ ਹੋਈਆਂ, ਉਹ ਪਿੰਡ ਕਾਲੇ ਕੇ ਵਾਲੇ ਚੈਨਲ ਨਾਲ ਵੀ ਮੇਰੇ ਨਾਲ ਜ਼ਰੂਰ ਜੁੜੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਤਾ ਆਪਾਂ ਜੋ ਕੰਮ ਆਪਾਂ ਅੱਜ ਦਿਨ ਦਾ ਕਰਨਾ ਵਾ। ਪਹਿਲਾਂ ਆਪਾਂ ਸੂਟ ਸਿਲਾਈ ਕਰਾਂਗੇ, 1 ਘੰਟਾ ਉਹਦੇ ਤੇ ਲਾਵਾਂਗੇ, 1 ਘੰਟੇ 'ਚ ਜਿੰਨਾ ਰੈਡੀ ਹੋ ਗਿਆ ਆਪਾਂ ਉਨਾ ਹੀ ਬਣਾਵਾਂਗੇ। ਫਿਰ ਆਪਾਂ ਇਹ ਡਿਜ਼ਾਈਨ ਸ਼ੁਰੂ ਕੀਤਾ ਹੋਇਆ, ਇਹ 2 ਸਾਲ ਦੇ ਬੱਚੇ ਦਾ ਆਪਾਂ ਪੂਰਾ ਸੈੱਟ ਬਣਾ ਕੇ ਤਿਆਰ ਕਰਨਾ, ਪਜਾਮੀ ਨਾਲ ਟੋਪੀ ਕੋਟੀ। ਇਹ ਫਿਰ ਤੁਹਾਨੂੰ ਦਿਖਾਵਾਂਗੇ ਫਿਰ ਤੁਹਾਨੂੰ ਇਹ। ਲਓ ਜੀ, ਆਪਾਂ ਵੀਡੀਓ ਤਾਂ ਕਰਨ ਲੱਗੇ ਆ ਐਂਡ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਪਿਆਰ ਦੇਣਾ। ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ।